ਮਾਨ ਸਰਕਾਰ ਦੇ ਵਿੱਚ ਇਸ ਵੇਲੇ ਕਈ ਫੇਰ ਬਦਲ ਹੋ ਰਹੇ ਨੇ। ਪਹਿਲਾਂ ਮੰਤਰੀ ਮੰਡਲ ਦੇ ਵਿੱਚ ਤੇ ਉਸ ਤੋਂ ਬਾਅਦ ਸੀਐਮਓ ਦੇ ਵਿੱਚ ਫੇਰ ਬਦਲ ਦੇਖਣ ਨੂੰ ਮਿਲਿਆ ਤੇ ਹੁਣ ਕਿਹਾ ਜਾ ਰਿਹਾ ਹੈ ਕਿ ਇਸੇ ਫੇਰ ਬਦਲ ਨੂੰ ਲੈ ਕੇ CM Mann ਤੇ ਕੇਜਰੀਵਾਲ ਦੇ ਵਿੱਚ ਖੜਕ ਗਈ ਹੈ। ਦਰਅਸਲ ਸੂਤਰਾਂ ਦਾ ਕਹਿਣਾ ਹੈ ਕਿ ਇੱਕ ਹੋਰ OSD ਤੇ ਮੀਡੀਆ ਸਲਾਹਕਾਰ ਨੂੰ ਹਾਈਕਮਾਨ ਨੇ ਹਟਾਉਣ ਦੇ ਹੁਕਮ ਦੇ ਦਿੱਤੇ ਨੇ। ਹਾਈਕਮਾਨ ਨੇ ਕਹਿ ਦਿੱਤਾ ਹੈ ਕਿ ਇਹਨਾਂ ਦੋਵਾਂ ਨੂੰ ਅਹੁਦੇ ਤੋਂ ਲਾਂਭੇ ਕਰ ਦਿੱਤਾ ਜਾਵੇ, ਜਿਸ ਦੇ ਲਈ CM Mann ਨੇ ਸਟੈਂਡ ਲੈ ਲਿਆ। CM Mann ਨੇ ਮਨਾ ਕਰ ਦਿੱਤਾ। CM Mann ਨੇ ਗੱਲ ਨਹੀਂ ਮੰਨੀ ਕਿ ਇਹਨਾਂ ਨੂੰ ਅਹੁਦੇ ਤੋਂ ਲਾਂਭੇ ਕਰਨਾ, ਕਿਉਂਕਿ ਇਸ ਤੋਂ ਪਹਿਲਾਂ ਵੀ OSD Onkar Singh ਤੇ ਡਾਇਰੈਕਟਰ ਕਮਿਊਨੀਕੇਸ਼ਨ ਨਵਨੀਤ ਵਧਵਾ ਨੂੰ ਅਹੁਦੇ ਤੋਂ ਲਾਂਭੇ ਕਰ ਦਿੱਤਾ ਗਿਆ ਸੀ ਤੇ ਹੁਣ ਮੁੜ CM Mann ਇੱਕ ਹੋਰ OSD ਤੇ ਮੀਡੀਆ ਸਲਾਹਕਾਰ ਨੂੰ ਨਹੀਂ ਖੋਣਾ ਚਾਹੁੰਦੇ, ਜਿਸ ਕਰਕੇ CM Mann ਨੇ ਸਟੈਂਡ ਲੈ ਲਿਆ ਤੇ ਹਾਈਕਮਾਨ ਦੇ ਇਸ ਹੁਕਮ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ, ਜਿਸ ਕਰਕੇ ਹੁਣ CM Mann ਤੇ ਹਾਈਕਮਾਨ ਦੇ ਵਿੱਚ ਨਾਰਾਜ਼ਗੀ ਬਣਦੀ ਹੋਈ ਪੈਦਾ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕੇਜਰੀਵਾਲ ਤੇ CM Mann ਆਮੋ ਸਾਹਮਣੇ ਨਜ਼ਰ ਆ ਰਹੇ ਨੇ ਤੇ ਇਹਨਾਂ ਦੇ ਵਿਚਾਲੇ ਖੜਕਦੀ ਹੋਈ ਵੀ ਦਿਖਾਈ ਦੇ ਰਹੀ ਹੈ। ਦੱਸ ਦਈਏ ਕਿ ਕੇਜਰੀਵਾਲ ਜਦੋਂ ਤੋਂ ਤਿਹਾੜ ਜੇਲ੍ਹ ਤੋਂ ਬਾਹਰ ਆਏ ਨੇ, ਉਦੋਂ ਤੋਂ ਹੀ ਪੰਜਾਬ ਸਰਕਾਰ ਦੇ ਵਿੱਚ ਫੇਰ ਬਦਲ ਹੋ ਰਹੇ ਨੇ। ਪਹਿਲਾਂ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਹੋਇਆ, ਚਾਰ ਮੰਤਰੀਆਂ ਤੋਂ ਅਸਤੀਫੇ ਦੀ ਮੰਗ ਕਰ ਲਈ ਗਈ ਤੇ ਪੰਜ ਨਵੇਂ ਮੰਤਰੀ ਸ਼ਾਮਲ ਕੀਤੇ ਗਏ। ਕਿਹਾ ਜਾ ਰਿਹਾ ਹੈ ਕਿ ਹਾਈਕਮਾਨ ਨੂੰ ਸਰਕਾਰ ਦੇ ਖਿਲਾਫ ਸ਼ਿਕਾਇਤਾਂ ਮਿਲ ਰਹੀਆਂ ਨੇ। ਹਾਈਕਮਾਨ ਦਾ ਇਹ ਕਹਿਣਾ ਹੈ ਕਿ ਪੰਜਾਬ ਸਰਕਾਰ ਦਾ ਅਕਸ ਖਰਾਬ ਹੋ ਰਿਹਾ, ਇਸ ਕਰਕੇ ਉਹ ਇਹ ਜਿਹੜੇ ਵੀ ਫੇਰ ਬਦਲ ਹੈ ਉਹ ਕਰ ਰਹੀ ਹੈ। ਪਰ ਹੁਣ CM Mann ਜਿਹੜੇ ਨੇ ਉਹ ਇਸ ਦਖਲ ਅੰਦਾਜ਼ੀ ਤੋਂ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਮੁੱਖ ਮੰਤਰੀ ਸਕੱਤਰੇਤ ਦੇ ਕੰਮਕਾਜ ਵਿੱਚ ਵੀ ਕਿਹਾ ਜਾ ਰਿਹਾ ਕਿ ਹਾਈਕਮਾਂਡ ਜਾਣਕਾਰੀਆਂ ਇਕੱਠੀਆਂ ਕਰ ਰਹੀ ਹੈ ਤੇ ਨਾਲ ਦੀ ਨਾਲ ਜੋ ਵੀ ਨਜਾਇਜ਼ ਰੇਤ ਮਾਈਨਿੰਗ, ਬਜਰੀ ਮਾਈਨਿੰਗ ਨੂੰ ਲੈ ਕੇ ਵੀ ਸ਼ਿਕਾਇਤ ਆ ਰਹੀਆਂ ਨੇ, ਉਸ ਦੇ ਖਿਲਾਫ ਉਸ ਦੇ ਰਿਲੇਟਡ ਵੀ ਹਾਈਕਮਾਂਡ ਜਿਹੜੀ ਹੈ ਉਹ ਜਾਣਕਾਰੀਆਂ ਇਕੱਠੀਆਂ ਕਰ ਰਹੀ ਹੈ ਤੇ ਜਲਦ ਇਸ ਦੇ ਉੱਤੇ ਕਾਰਵਾਈ ਵੀ ਕੀਤੀ ਜਾਵੇਗੀ। ਕਿਹਾ ਜਾ ਰਿਹਾ ਕਿ ਜਿਹੜੇ ਪਹਿਲਾਂ OSD ਤੇ ਮੀਡੀਆ ਸਲਾਹਕਾਰ ਹਟਾਏ ਸਨ, ਉਹਨਾਂ ਦੇ ਖਿਲਾਫ ਵੀ ਹਾਈਕਮਾਂਡ ਨੂੰ ਸ਼ਿਕਾਇਤਾਂ ਮਿਲ ਰਹੀਆਂ ਸਨ, ਜਿਸ ਕਰਕੇ ਉਹਨਾਂ ਨੇ ਹੁਕਮ ਜਾਰੀ ਕੀਤਾ। ਪਰ ਕਿਉਂ ਹਟਾਏ ਗਏ, ਇਹ ਸਰਕਾਰ ਦੇ ਵੱਲੋਂ ਕੁਝ ਸਪਸ਼ਟ ਨਹੀਂ ਕੀਤਾ ਗਿਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਹਾਈਕਮਾਂਡ ਨੇ ਹੁਕਮ ਦੇ ਦਿੱਤੇ ਨੇ ਕਿ ਇੱਕ ਹੋਰ OSD ਤੇ ਮੀਡੀਆ ਸਲਾਹਕਾਰ ਨੂੰ ਅਹੁਦੇ ਤੋਂ ਲਾਂਭੇ ਕਰ ਦਿੱਤਾ ਜਾਵੇ, ਉਹਨਾਂ ਦੀ ਛੁੱਟੀ ਕਰ ਦਿੱਤੀ ਜਾਵੇ, ਜਿਸ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਹੁਣ CM Mann ਨੇ ਸਟੈਂਡ ਲੈ ਲਿਆ। CM Mann ਨੇ ਇਨਕਾਰ ਕਰ ਦਿੱਤਾ ਹੈ ਕਿ ਉਹ ਹੁਣ ਇੱਕ ਹੋਰ OSD ਤੇ ਮੀਡੀਆ ਸਲਾਹਕਾਰ ਨੂੰ ਅਹੁਦੇ ਤੋਂ ਨਹੀਂ ਹਟਾਉਣਗੇ।